ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਤੁਹਾਡੀ ਲਾਈਫ ਦੇ ਅੰਦਰ ਰੋਜ਼-ਰੋਜ਼ ਕਈ ਤਰ੍ਹਾਂ ਦੇ ਲੋਕ ਮਿਲਦੇ ਨੇ। ਉਹਨਾਂ ਦੇ ਮਿਲਣ ਤੋਂ ਬਾਅਦ ਉਹਨਾਂ ਤੋਂ ਵੱਲੋਂ ਮਿਲਿਆ ਹੋਇਆ ਤਜਰਬਾ ਉਹ ਤੁਹਾਡੇ ਅੰਦਰ ਬਿਲਡ ਅਪ ਹੁੰਦਾ ਰਹਿੰਦਾ ਹੈ। ਤੁਸੀਂ ਸਮਝ ਕਰਨੀ ਸ਼ੁਰੂ ਕਰ ਦਿੰਦੇ ਹੋ, ਇਹ ਬੰਦਾ ਚੰਗਾ ਹੈ, ਇਹ ਬੰਦਾ ਚੰਗਾ ਨਹੀਂ, ਇਹ ਬੰਦਾ ਸਮੇਂ ਤੇ ਕੰਮ ਆਉਣ ਵਾਲਾ ਹੈ, ਧੋਖਾ ਦੇਣ ਵਾਲਾ ਹੈ। ਤੁਹਾਡਾ ਆਪਣਾ ਤਜਰਬਾ ਬਿਲਡ ਅਪ ਹੁੰਦਾ ਰਹਿੰਦਾ ਹੈ। ਮੈਂ ਗੱਲ ਕਰਦਾ ਵੀ ਸਾਵਧਾਨ ਰਿਹਾ ਕਰੋ। ਤੇ ਪਤਾ ਸਾਵਧਾਨ ਰਹਿਣਾ ਕਿਹਨਾਂ ਤੋਂ ਹੈ? ਤੁਹਾਨੂੰ ਇੱਕ ਬੰਦਾ ਹੈ, ਤੁਹਾਡਾ ਰਿਸ਼ਤੇਦਾਰ ਹੈ, ਮਿੱਤਰ ਹੈ, ਰੋਜ਼ ਮਿਲਦਾ ਹੈ, ਹੈਲੋ ਹਾਈ ਥੋੜ੍ਹੀ ਬਹੁਤ ਹੁੰਦੀ ਹੈ, ਚਲਾ ਜਾਂਦਾ ਹੈ। ਪਰ ਇੱਕ ਦਿਨ ਤੁਹਾਡੇ ਕੋਲ ਆਇਆ ਤੇ ਉਹਨੇ ਆਣ ਕੇ ਨਾ ਚੰਗੀ ਤਰ੍ਹਾਂ ਬਟਰਿੰਗ ਸ਼ੁਰੂ ਕੀਤੀ, ਚਾਪਲੂਸੀ ਸ਼ੁਰੂ ਕੀਤੀ। ਇੱਕ ਦਿਨ ਜਾਂ ਉਸ ਤੋਂ ਥੋੜ੍ਹਾ ਜਾਂ ਵੱਧ ਸਮਾਂ, ਤੇ ਸੰਭਲ ਜਾਓ, ਸਾਵਧਾਨ ਹੋ ਜਾਓ। ਹੁਣ ਇਹਨੂੰ ਕੋਈ ਨਾ ਕੋਈ ਤੁਹਾਡੇ ਨਾਲ ਕੰਮ ਹੋਏਗਾ, ਉਹ ਆਪਣਾ ਕੰਮ ਹੁਣੇ ਰੱਖ ਦਵੇ, ਘੜੀ ਨੂੰ ਰੱਖ ਦਵੇ, ਕੱਲ੍ਹ ਨੂੰ ਰੱਖ ਦਵੇ, ਉਹ ਆਪਣਾ ਕੰਮ ਰੱਖੇਗਾ, ਤਾਂ ਤੁਹਾਡੀ ਬਟਰਿੰਗ ਕਰ ਰਿਹਾ। ਪਰ ਤੁਸੀਂ ਬਟਰਿੰਗ ਦੇ ਚੱਕਰ 'ਚ ਨਾ ਆ ਜਾਣਾ, ਚਾਪਲੂਸੀ ਦੀਆਂ ਗੱਲਾਂ ਸੁਣ ਕੇ ਭੁਲੇਖਾ ਨਾ ਖਾ ਜਾਣਾ ਵੀ ਇਹ ਜੋ ਮੈਨੂੰ ਕਹਿ ਰਿਹਾ ਤੂੰ ਬੜਾ ਚੰਗਾ ਹੈ, ਬੜਾ ਚੰਗਾ ਹੈ, ਮੈਂ ਸੱਚਮੁੱਚ ਇਹਨੂੰ ਚੰਗਾ ਲੱਗਣਾ ਸ਼ੁਰੂ ਹੋ ਗਿਆ। ਨਹੀਂ, ਤੁਹਾਡੇ ਨਾਲ ਮਤਲਬ ਹੈ ਤਾਂ ਤੂੰ ਚੰਗਾ ਹੈ, ਮਤਲਬ ਗਿਆ ਤੇ ਫਿਰ ਤੂੰ ਕੌਣ ਤੇ ਮੈਂ ਕੌਣ। ਇਹਨਾਂ ਲੋਕਾਂ ਤੋਂ ਸਾਵਧਾਨ ਰਹੋ। ਇਸ ਤੋਂ ਅੱਗੇ ਜੋ ਤੁਹਾਡੇ ਕੋਲ ਬਹਿ ਕੇ ਤੁਹਾਡੀ ਤਾਰੀਫ ਕਰਨ ਤੇ ਬਣਦੀ ਹੋਈ ਤਾਰੀਫ ਤੋਂ ਵੱਧ ਕੇ ਕਰਨ, ਵਧਾ ਕੇ ਕਰਨ, ਝੂਠੀ ਕਰਨ, ਐਸੇ ਲੋਕਾਂ ਤੋਂ ਵੀ ਸਾਵਧਾਨ ਰਹੋ। ਜਿਹੜੇ ਝੂਠੀ ਤਾਰੀਫ ਕਰੀ ਜਾ ਰਹੇ ਨੇ, ਬਿਨਾਂ ਮਤਲਬ ਤੋਂ ਕਰੀ ਜਾ ਰਹੇ ਨੇ, ਕੁਛ ਕੁਛ ਤੁਹਾਨੂੰ ਲਕਬ ਦੇਈ ਜਾ ਰਹੇ ਨੇ, ਕੁਝ ਕੁਝ ਤੁਹਾਨੂੰ ਸੰਗਿਆ ਦੇਈ ਜਾ ਰਹੇ ਨੇ, ਇਹਨਾਂ ਲੋਕਾਂ ਦੀ ਤਾਰੀਫ ਨੂੰ ਵੀ ਤਾਰੀਫ ਨਾ ਜਾਣਿਓ। ਇਹ ਉਸ ਤਾਰੀਫ ਦੀ ਪੁੜੀ ਦੇ ਅੰਦਰ ਲਪੇਟ ਕੇ ਤੁਹਾਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਸਾਵਧਾਨ ਹੋ ਜਾਓ। ਇਸ ਤੋਂ ਅੱਗੇ ਜੋ ਪਹਿਲਾਂ ਤੇ ਨਹੀਂ ਸੀ, ਪਰ ਇੱਕਦਮ ਤੁਹਾਡੇ ਬਣਨ ਦਾ ਨਾਟਕ ਆਰੰਭ ਕਰਦੇ ਨੇ। ਅੱਜ ਤੋਂ ਪਹਿਲਾਂ ਨਹੀਂ ਸੀ, ਸੀ ਤੁਹਾਡੇ ਰਿਸ਼ਤੇਦਾਰ ਸੀ, ਤੁਹਾਡੇ ਮਿੱਤਰ ਦੋਸਤ, ਪਰ ਪਹਿਲਾਂ ਨਾ ਇੰਨੀ ਗੂੜ੍ਹੀ ਮਿੱਤਰਤਾ ਸੀ, ਨਾ ਰਿਸ਼ਤੇਦਾਰੀ ਨੂੰ ਉਹ ਚੰਗੀ ਤਰ੍ਹਾਂ ਨਿਭਾ ਪਾ ਰਿਹਾ ਸੀ, ਪਰ ਇੱਕਦਮ ਉਹ ਤੁਹਾਡੇ ਹੋਣ ਦਾ ਪਖੰਡ ਕਰ ਰਹੇ ਨੇ, ਤੁਹਾਡੇ ਬਣਨ ਦਾ ਨਾਟਕ ਖੇਡ ਰਹੇ ਨੇ, ਤੁਹਾਨੂੰ ਵਿਸ਼ਵਾਸ ਵਿੱਚ ਲੈਣਾ ਚਾਹੁੰਦੇ ਨੇ, ਵਿਸ਼ਵਾਸ ਦੀ ਬੁੱਕਲ ਵਿੱਚ ਲੈਣਾ ਚਾਹੁੰਦੇ ਨੇ ਵੀ ਮੈਂ ਤੇਰਾ ਤੇ ਤੂੰ ਮੇਰਾ। ਜਿਹੜੇ ਅਚਨਚੇਤ ਇਸ ਤਰ੍ਹਾਂ ਤੇਰਾ ਬਣ ਕੇ ਤੈਨੂੰ ਵਿਖਾਉਣ ਦਾ, ਵਿਸ਼ਵਾਸ ਵਿੱਚ ਲੈਣ ਦਾ ਯਤਨ ਕਰ ਰਹੇ ਨੇ, ਉਹਨੂੰ ਕੋਈ ਨਾ ਕੋਈ ਤੇਰੇ ਨਾਲ ਕੰਮ ਹੋਏਗਾ। ਵਰਨਾ ਅੱਜ ਤੋਂ ਪਹਿਲਾਂ ਵੀ ਤੇ ਉਹ ਮਿੱਤਰ ਇੱਥੇ ਹੀ ਸੀ ਨਾ, ਅੱਜ ਤੋਂ ਪਹਿਲਾਂ ਵੀ ਤੇ ਉਹ ਤੇਰਾ ਰਿਸ਼ਤੇਦਾਰ ਇੱਥੇ ਹੀ ਸੀ ਨਾ।
ਅੱਜ ਜੇ ਉਹ ਚੀਕਣੀ ਚੋਪੜੀ ਬੋਲੀ ਬੋਲ ਰਿਹਾ ਹੈ, ਅੱਜ ਜੇ ਉਹ ਵਡਿਆਈ ਦੇ ਬੋਲ ਬੋਲ ਰਿਹਾ ਹੈ, ਅੱਜ ਉਹ ਤੇਰਾ ਬਣਨ ਦਾ, ਤੇਰਾ ਦਿਸਣ ਦਾ ਨਾਟਕ ਕਰ ਰਿਹਾ ਹੈ, ਤੇ ਇਹਦਾ ਮਤਲਬ ਅੱਜ ਉਹਨੂੰ ਕੋਈ ਨਾ ਕੋਈ ਕੰਮ ਪੈ ਗਿਆ। ਪੈਸੇ ਚਾਹੀਦੇ ਹੋਣਗੇ ਜਾਂ ਕੋਈ ਹੋਰ ਮੁੱਦਾ ਹੋਏਗਾ ਜੋ ਤੇਰੇ ਸਾਹਮਣੇ ਰੱਖੇਗਾ, ਤੇਰੇ ਕੋਲੋਂ ਹੱਲ ਹੋ ਸਕਦਾ ਹੋਏਗਾ, ਹੋਰ ਇਸ ਤੋਂ ਵੱਧ ਕੁਛ ਨਹੀਂ। ਬਾਕੀ ਉਹ ਤੇਰਾ ਹੈ ਨਹੀਂਗਾ। ਇਸ ਤੋਂ ਅੱਗੇ ਹੋਰ ਚੱਲਦੇ ਹਾਂ। ਜੋ ਪਹਿਲਾਂ ਤੇ ਨਹੀਂ ਸੀ, ਪਰ ਅੱਜ ਜਦੋਂ ਉਹ ਤੁਹਾਡੇ ਪੇਸ਼ ਆਇਆ, ਤੁਹਾਡੇ ਨਾਲ ਸਾਂਝ ਹੋਈ, ਤੇ ਉਹਦੀ ਬੋਲੀ ਵਿੱਚੋਂ ਨਾ ਸ਼ਹਿਦ ਚੋਂਦਾ ਹੋਇਆ ਨਜ਼ਰ ਪੈ ਰਿਹਾ। ਬਣਾਵਟੀ ਬੋਲੀ, ਉਹਦੀ ਨਾਰਮਲ ਬੋਲੀ ਇੰਨੀ ਮਿੱਠੀ ਨਹੀਂ ਹੈ। ਅੱਜ ਤੋਂ ਪਹਿਲਾਂ ਜਿੰਨੀ ਵਾਰ ਮਿਲਿਆ, ਇੰਨੇ ਮਿੱਠੇ ਬੋਲਾਂ ਦੇ ਨਾਲ ਨਹੀਂ ਮਿਲਿਆ, ਪਰ ਅੱਜ ਇੰਨੀ ਬੋਲੀ ਦੇ ਅੰਦਰ ਸ਼ੱਕਰ ਘੁਲ ਗਈ, ਇੰਨੀ ਸ਼ੂਗਰ ਉਹਦੀ ਬੋਲੀ ਦੇ ਅੰਦਰ ਘੁਲ ਗਈ ਵੀ ਇੱਕਦਮ ਸ਼ਹਿਦ ਚੋਂਦਾ ਨਜ਼ਰ ਪਿਆ। ਸਾਵਧਾਨ ਹੋ ਜਾਓ, ਐਸੀ ਮਿੱਠੀ ਬੋਲੀ ਦੇ ਅੰਦਰ ਕਿਧਰੇ ਨਾ ਕਿਧਰੇ ਕੜਵਾਹਟ ਛਿਪੀ ਹੋਏਗੀ, ਕਿਧਰੇ ਨਾ ਕਿਧਰੇ ਧੋਖਾ ਛਿਪਿਆ ਹੋਏਗਾ, ਕਿਧਰੇ ਨਾ ਕਿਧਰੇ ਠੱਗੀ ਛਿਪੀ ਹੋਏਗੀ ਜੋ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਨਹੀਂ ਆ ਰਹੀ। ਪਰ ਜਦ ਤੁਸੀਂ ਠੱਗੇ ਗਏ ਤੇ ਫੇਰ ਕਹੋਗੇ, ਬੜੀ ਮਿੱਠੀ ਬੋਲੀ ਬੋਲਦਾ ਸੀ, ਮੈਨੂੰ ਸਮਝ ਨਾ ਪਈ। ਮੈਂ ਤਾਂ ਇਹ ਗੱਲਾਂ ਕਹਿ ਰਿਹਾ ਵੀ ਸਮਝ ਨਾ ਪਈ, ਜੇ ਮੈਨੂੰ ਪਤਾ ਹੁੰਦਾ ਇਦਾਂ ਦਾ ਹੈ, ਜੇ ਮੈਨੂੰ ਪਤਾ ਹੁੰਦਾ ਇਦਾਂ ਦਾ ਹੈ। ਉਹ ਤੁਹਾਨੂੰ ਜੇ ਨਾ ਕਹਿਣਾ ਪਏ, ਇਹੋ ਜਿਹੇ ਲੋਕਾਂ ਤੋਂ ਪਹਿਲਾਂ ਹੀ ਸਾਵਧਾਨ ਹੋ ਜਾਓ। ਦੂਜੀ ਗੱਲ, ਜੋ ਪਹਿਲਾਂ ਤੇ ਨਹੀਂ ਸੀ, ਜਿਹਨੂੰ ਇੱਕਦਮ ਰਿਸ਼ਤੇਦਾਰੀ ਦਿਸਣੀ ਸ਼ੁਰੂ ਹੋਈ, ਮਿੱਤਰਤਾ ਦਿਸਣੀ ਸ਼ੁਰੂ ਹੋਈ, ਤੇ ਜਿਹਦਾ ਇੱਕ ਲੱਛਣ ਹੋਰ ਬੜਾ ਬੁਰਾ ਹੈ, ਉਹ ਤੁਹਾਡੇ ਸਾਹਮਣੇ ਬਹਿ ਕੇ ਤੁਹਾਡੀ ਵਡਿਆਈ ਬੜੀ ਕਰਦਾ ਹੈ ਤੇ ਜਿਵੇਂ ਹੀ ਤੁਹਾਡੇ ਤੋਂ ਉੱਠ ਕੇ ਜਾਂਦਾ ਹੈ ਤੇ ਦੂਜਿਆਂ ਲੋਕਾਂ ਕੋਲੋਂ ਸੁਣਨ ਵਾਸਤੇ ਮਿਲਦਾ ਹੈ ਵੀ ਫਲਾਣਾ ਬੰਦਾ ਤੇ ਤੇਰੀ ਬੁਰਾਈ ਬੜੀ ਕਰ ਰਿਹਾ ਸੀ, ਫਲਾਣਾ ਬੰਦਾ ਤੇਰੇ ਵਾਸਤੇ ਆਹ ਬੋਲ ਰਿਹਾ ਸੀ। ਸਮਝ ਜਾਓ ਵੀ ਜਿਹੜਾ ਮੇਰੇ ਸਾਹਮਣੇ ਮੇਰਾ, ਮੇਰੇ ਪਿੱਠ ਪਿੱਛੇ, ਮੇਰੀ ਬੈਕ ਪਿੱਛੇ ਮੇਰਾ ਨਹੀਂ ਹੈ, ਉਹ ਕੀ ਤੁਹਾਡਾ ਹੋ ਸਕਦਾ ਹੈ ਜਾਂ ਤੁਹਾਡਾ ਹੈ? ਆਉਣ ਵਾਲੇ ਕੱਲ੍ਹ ਨੂੰ ਜਦੋਂ ਆਏਗਾ ਨਾ, ਉਹਦੀਆਂ ਅੱਖਾਂ ਨੂੰ ਪੜ੍ਹੋ, ਉਹਦੀ ਬਾਡੀ ਲੈਂਗੁਏਜ ਨੂੰ ਪੜ੍ਹੋ, ਉਹ ਫਿਰ ਦੁਬਾਰਾ ਦੁਬਾਰਾ ਤੁਹਾਡਾ ਬਣਨ ਦਾ ਯਤਨ ਕਰ ਰਿਹਾ ਹੈ। ਤੇ ਜ਼ਿਆਦਾ ਚੰਗਾ ਹੋਏਗਾ ਵੀ ਤੁਸੀਂ ਥੋੜ੍ਹਾ ਜਿਹਾ ਮੁਸਕਰਾਓ ਤੇ ਉਹਦੀਆਂ ਸੁਣੋ, ਤੇ ਸ਼ਾਇਦ ਉਹ ਵੀ ਸਮਝ ਜਾਏ ਵੀ ਇਹਨੂੰ ਮੇਰੀ ਅਸਲੀਅਤ ਦੇ ਬਾਰੇ ਸਮਝ ਆਉਣੀ ਸ਼ੁਰੂ ਹੋ ਗਈ। ਖੈਰ, ਇਸ ਤੋਂ ਅੱਗੇ ਚੱਲੀਏ। ਉਹਨਾਂ ਲੋਕਾਂ ਤੋਂ ਸਾਵਧਾਨ ਰਹੋ, ਉਹਨਾਂ ਲੋਕਾਂ ਤੋਂ ਬਚੋ ਜਿਹੜੇ ਇਸ ਗੱਲ ਦੇ ਉੱਤੇ ਹੀ ਖੜ੍ਹੇ ਨੇ, ਸਾਂਝ ਬਣਾਉਣੀ ਚਾਹੁੰਦੇ ਨੇ ਤੁਹਾਡੇ ਨਾਲ, ਪਰ ਇਸ ਕਰਕੇ ਬਣਾਉਣੀ ਚਾਹੁੰਦੇ ਨੇ ਵੀ ਮੇਰਾ ਇਹਦੇ ਨਾਲ ਮਿਲ ਕੇ ਆਹ ਮੁੱਦਾ, ਆਹ ਮਸਲਾ, ਆਹ ਕੰਮ ਹੱਲ ਹੋ ਜਾਏ। ਜਿਨ੍ਹਾਂ ਦੀ ਸਾਂਝ ਇਸ ਗੱਲ ਦੇ ਉੱਤੇ ਖੜ੍ਹੀ ਹੈ ਨਾ, ਉਹਨਾਂ ਲੋਕਾਂ ਤੋਂ ਵੀ ਸਾਵਧਾਨ ਰਹੋ। ਇੱਕ ਮੈਂ ਹੋਰ ਗੱਲ ਕਰ ਦਿਆਂ, ਉਹਨਾਂ ਲੋਕਾਂ ਤੋਂ ਵੀ ਬਚ ਕੇ ਰਹੋ। ਜੇ ਕਦੇ ਤੁਹਾਨੂੰ ਲੋੜ ਪੈ ਗਈ, ਤੁਹਾਨੂੰ ਮੁਸ਼ਕਲ ਆਣ ਪਈ, ਤੁਸੀਂ ਕੋਈ ਕੰਮ ਉਹਨਾਂ ਨੂੰ ਕਿਹਾ ਤੇ ਉਹਨਾਂ ਅੱਗੋਂ ਲੰਮੀ ਲਿਸਟ ਬਹਾਨਿਆਂ ਦੀ ਤਿਆਰ ਕਰਕੇ ਤੁਹਾਡੇ ਸਾਹਮਣੇ ਖੋਲ੍ਹ ਦਿੱਤੀ। ਉਹ ਮੈਨੂੰ ਪਹਿਲਾਂ ਦੱਸਣਾ ਸੀ, ਹੁਣ ਮੈਂ ਤਿਆਰ ਹੋ ਗਿਆ, ਹੁਣ ਮੈਂ ਜਾ ਰਿਹਾ, ਹੁਣ ਮੇਰੇ ਕੋਲ ਸਮਾਂ ਨਹੀਂ, ਜੇ ਪੈਸੇ ਦੀ ਗੱਲ ਹੈ ਤੇ ਤਾਂ ਪਹਿਲਾਂ ਦੱਸਣਾ ਸੀ, ਹੁਣ ਮੈਂ ਦੇ ਬੈਠਾ, ਹੁਣੇ ਹੀ ਦੇ ਕੇ ਹਟਿਆ, ਕੱਲ੍ਹ ਹੀ ਦੇ ਕੇ ਹਟਿਆ। ਤੂੰ ਯਾਰ ਮੈਨੂੰ ਕੱਲ੍ਹ ਦੱਸ ਦਿੰਦਾ ਨਾ ਤੇ ਮੇਰੇ ਕੋਲ 5 ਲੱਖ ਰੁਪਈਆ ਪਿਆ ਸੀ, ਮੈਂ ਤੈਨੂੰ ਦੇ ਦੇਣਾ ਸੀ। ਗੱਲ ਕਿਹੜੀ ਏ, ਤੇਰਾ ਮੇਰਾ ਕੁਛ ਵੰਡਿਆ ਥੋੜ੍ਹਾ, ਇੱਦਾਂ ਦੀਆਂ ਗੱਲਾਂ ਕਰਨਗੇ। ਤੂੰ ਮੈਨੂੰ ਕੱਲ੍ਹ ਹੀ ਦੱਸ ਦੇਣਾ ਤੇ 5 ਲੱਖ ਮੇਰੇ ਕੋਲ ਪਿਆ ਸੀ, ਮੈਂ ਫਲਾਣੇ ਨੂੰ ਦੇ ਤਾ, ਢੀਂਗੜੇ ਨੂੰ ਦੇ ਤਾ। ਨਾਂ ਵੀ ਉਹਦਾ ਲੈਣਗੇ ਜਿਹਦੇ ਨਾਲ ਤੁਹਾਡੀ ਸਾਂਝ ਨਹੀਂ ਹੋਏਗੀ, ਜਿਹਦੇ ਨਾਲ ਉਹਦੇ ਘਰ ਵਾਲੀ ਦਾ ਅੱਗੋਂ ਦੂਰ ਨੇੜੇ ਦਾ ਰਿਸ਼ਤਾ ਹੋਏਗਾ, ਉਹਦਾ ਨਾਂ ਲੈ ਲੈਣਗੇ, ਉਹ ਮੇਰੇ ਤੋਂ ਲੈ ਕੇ ਆਉਣਗੇ। ਖੈਰ, ਇਹਨਾਂ ਲੋਕਾਂ ਤੋਂ ਸਾਵਧਾਨ ਰਹੋ। ਉਹਨਾਂ ਲੋਕਾਂ ਤੋਂ ਵੀ ਸਾਵਧਾਨ ਰਹੋ ਜੋ ਸਮਾਂ ਪੈਣ ਤੇ ਔਖ ਦੇ ਸਮੇਂ ਦੇ ਅੰਦਰ ਤੁਹਾਡੇ ਨਾਲੋਂ ਅੱਖਾਂ ਫੇਰ ਲੈਂਦੇ ਨੇ। ਹੁਣ ਮੈਂ ਅਖੀਰ ਤੇ ਇੱਕ ਗੱਲ ਕਹਿਣਾ ਵੀ ਜਦੋਂ ਤੁਹਾਨੂੰ ਪਤਾ ਲੱਗ ਜੇ ਨਾ ਇਹ ਬੰਦਾ ਮਤਲਬੀ ਏ, ਇਹ ਬੰਦਾ ਸਿਰਫ ਮਤਲਬ ਕੱਢਣ ਵਾਸਤੇ ਮਿੱਠੀ ਬੋਲੀ ਬੋਲਦਾ ਹੈ, ਆਪਣਾ ਬਣਨ ਦਾ ਨਾਟਕ ਕਰਦਾ ਹੈ, ਇਹਨਾਂ ਲੋਕਾਂ ਤੋਂ ਸਾਵਧਾਨ ਰਹੋ, ਇਹਨਾਂ ਲੋਕਾਂ ਤੋਂ ਬਚ ਕੇ ਰਹੋ। ਇਹ ਨਾ ਤੁਹਾਡੇ ਰਿਸ਼ਤੇਦਾਰ ਨੇ, ਨਾ ਤੁਹਾਡੇ ਸੱਜਣ ਨੇ, ਨਾ ਤੁਹਾਡੇ ਹਮਦਰਦ ਨੇ, ਨਾ ਤੁਹਾਡੀ ਇੱਜ਼ਤ ਦੇ ਭਾਈਵਾਲ ਨੇ। ਇਹਨਾਂ ਦਾ ਜਦੋਂ ਵੀ ਦਾਅ ਲੱਗਾ, ਇਹਨਾਂ ਨੇ ਮਤਲਬ ਕੱਢਣਾ ਹੈ। ਤੇ ਜਿਸ ਦਿਨ ਤੁਸੀਂ ਮਤਲਬ ਨਾ ਦਿੱਤਾ, 100 ਮਤਲਬ ਦਿੱਤਾ ਹੈ, ਪਰ ਇੱਕ ਦਿਨ ਤੁਸੀਂ ਕਿਹਾ ਨਾ ਵੀ ਅੱਜ ਨਹੀਂ, ਉਸੇ ਦਿਨ ਤੁਹਾਡੀ ਵਿਰੋਧਤਾ ਦੇ ਅੰਦਰ ਖੜ੍ਹੇ ਹੋ ਜਾਣਗੇ ਔਰ ਉਸੇ ਦਿਨ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦੇਣਗੇ ਤੁਹਾਡੇ ਸਬੰਧ ਵਿੱਚ, ਤੁਹਾਡੇ ਵਿਰੋਧ ਵਿੱਚ, ਤੁਹਾਡੇ ਉਲਟ। ਇਹਨਾਂ ਲੋਕਾਂ ਤੋਂ ਬਚ ਕੇ ਰਹੋ, ਇਹਨਾਂ ਲੋਕਾਂ ਤੋਂ ਸਾਵਧਾਨ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।